ਸਥਾਨਕ ਸ਼ਹਿਰ ਦੇ ਵਾਰਡ ਨੰਬਰ ਚੌਦਾਂ ਵਿੱਚ ਸਥਿਤ ਜੈ ਸ਼੍ਰੀ ਮਹਾਂਕਾਲ ਮੰਦਰ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਲੱਖਾਂ ਰੁਪਏ ਦਾ ਸੋਨਾ, ਚਾਂਦੀ ਅਤੇ ਨਗਦੀ ਚੋਰੀ ਕਰਨ ਉਪਰੰਤ ਮੰਦਰ ਵਿੱਚ ਲੱਗੇ ਡੀਵੀਆਰ ਨੂੰ ਵੀ ਪੁੱਟ ਕੇ ਲੈ ਗਏ। ਇਸ ਚੋਰੀ ਸੰਬੰਧੀ ਜਾਣਕਾਰੀ ਦਿੰਦਿਆਂ ਮੰਦਰ ਦੇ ਪ੍ਰਬੰਧਕ ਰਾਜੂ ਬਾਬਾ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਵੱਲੋਂ ਮੰਦਰ ਨੂੰ ਨਿਸ਼ਾਨਾ ਬਣਾ ਕੇ ਚੋਰੀ ਕੀਤੀ ਗਈ, ਜਿਸ ਦੀ ਸੂਚਨਾ ਸਵੇਰੇ ਸਿਟੀ ਪੁਲਿਸ ਨੂੰ ਦਿੱਤੀ ਗਈ, ਜਿਸ ਤੇ ਕਾਰਵਾਈ ਕਰਦਿਆਂ ਸ਼ਹਿਰੀ ਪੁਲਿਸ ਦੇ ਮੁਖੀ ਭੁਪਿੰਦਰਜੀਤ ਸਿੰਘ ਦੀ ਅਗਵਾਈ ਹੇਠ ਘਟਨਾ ਦਾ ਜਾਇਜ਼ਾ ਲੈਂਦਿਆਂ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਰਾਤ ਨੂੰ ਤਕਰੀਬਨ ਦੋ ਵਜੇ ਦੀ ਮੰਦਰ ਦੇ ਵਿੱਚ ਚੋਰੀ ਹੋਈ ਹੈ। ਜਦੋਂ ਮੈਂ ਸੁਬਾਹ ਆਇਆ ਪੰਜ ਵਜੇ ਤਾਂ ਜਿੰਦੇ ਟੁੱਟੇ ਪਏ ਸੀ ਜੀ ਮੰਦਰ ਦੇ ਮੇਨ ਗੇਟ ਦੇ, ਤੇ ਇਹਦੇ ਵਿੱਚ ਲਗਭਗ ਦਸ ਤੋਲੇ ਦੇ ਸੋਨਾ ਸੀ ਜੀ, ਦੋ ਕਿਲੋ ਲਗਭਗ ਚਾਂਦੀ ਸੀ ਜੀ, ਡੇਢ ਲੱਖ ਰੁਪਏ ਦੇ ਲਗਭਗ ਕੈਸ਼ ਸੀ ਜੀ। ਬਾਕੀ ਹੋਰ ਕੋਈ ਸਮਾਨ ਚੋਰੀ ਹੋਇਆ, ਗੱਟਾ ਭਰ ਕੇ ਲੈ ਕੇ ਗਿਆ ਜੀ ਮੰਦਰ ਵਿੱਚੋਂ। ਤੇਰਾਂ ਚੌਦਾਂ ਲੱਖ ਦਾ ਲੱਗਦਾ ਜੀ ਸਾਨੂੰ। ਸਿਟੀ ਜੀ ਡੀ ਵੀ ਆਰ ਵੀ ਨਾਲ ਪੱਟ ਕੇ ਲੈ ਗਏ ਜੀ। ਸ਼ੱਕ ਹਜੇ ਕਿਸੇ ਦੇ ਆਧਾਰ ਤੇ ਨਹੀਂ ਹੈਗਾ ਜੀ। ਪੁਲਿਸ ਵਾਲੇ ਦੇ ਸਨੈਪਸ ਲੈ ਕੇ ਵਗ ਗਏ ਸੀ ਜੀ, ਬਸ ਹੋਰ ਕੁਛ ਨਹੀਂ ਕਿਹਾ ਉਹਨਾਂ ਨੇ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।